ਸੰਤ ਬਲਜੀਤ ਸਿੰਘ ਜੀ ਦੀ ਪ੍ਰੇਰਣਾ ਸਦਕਾ ਵਿਸ਼ਵ ਮਾਨਵ ਰੂਹਾਨੀ ਕੇਂਦਰ ਨਵਾਂਨਗਰ, ਪੰਚਕੂਲਾ, ਹਰਿਆਣਾ ਇਸ ਸਮੇਂ ਪੰਜਾਬ ਦੇ ਹੜ੍ਹ ਪੀੜਤ ਭਰਾਵਾਂ ਦੀ ਸਹਾਇਤਾ ਲਈ ਗਰਾਊਂਡ 0 ਤੇ ਨਿੱਤਰਿਆ ਹੋਇਆ ਹੈ। ਇਸ ਵਾਰ ਕੁਦਰਤੀ ਆਫਤ ਹੇਠ ਆਏ ਪੰਜਾਬ ਦੇ ਉਹ ਇਲਾਕੇ ਜਿੱਥੇ ਹੜ੍ਹਾਂ ਦੇ ਪਾਣੀ ਕਾਰਨ ਪਹੁੰਚਣਾ ਵੀ ਬੇਹੱਦ ਮੁਸ਼ਕਿਲ ਹੈ, ਉੱਥੇ ਵੀ ਕੇਂਦਰ ਦੀ ਸੇਵਾ ਟੀਮ ਦਿਨ ਰਾਤ ਲੋਕਾਂ ਤੱਕ ਪਹੁੰਚ ਰਹੀ ਹੈ। ਰਾਹਤ ਸਮੱਗਰੀ, ਦਵਾਈਆਂ, ਹਾਈਜੀਨ ਕਿੱਟਾਂ ਅਤੇ ਮੈਡੀਕਲ ਕੈਂਪਾਂ ਦੇ ਰਾਹੀਂ ਲਗਾਤਾਰ ਮਦਦ ਪਹੁੰਚਾਈ ਜਾ ਰਹੀ ਹੈ। ਅੰਮ੍ਰਿਤਸਰ, ਗੁਰਦਾਸਪੁਰ ਅਤੇ ਕਪੂਰਥਲਾ ਜ਼ਿਲ੍ਹਿਆਂ ਦੇ ਪ੍ਰਭਾਵਿਤ ਪਿੰਡ ਅਵਾਨ, ਰਮਦਾਸ, ਦੀਨਾਨਗਰ, ਸੁਲਤਾਨਪੁਰ ਲੋਧੀ ਆਦਿ ਦੇ ਵਿੱਚ ਰਾਸ਼ਨ ਦੇ ਥੈਲੇ, ਤੇਲ ਅਤੇ ਸਾਬਣ ਵਾਲੀਆਂ ਹਾਈਜੀਨ ਕਿੱਟਾਂ ਵੰਡੀਆਂ ਗਈਆਂ। ਐਂਬੂਲੈਂਸਾਂ ਰਾਹੀਂ ਪਿੰਡਾਂ ਦੇ ਵਿੱਚ ਮਰੀਜ਼ਾਂ ਤੱਕ ਦਵਾਈਆਂ ਪਹੁੰਚਾਈਆਂ ਗਈਆਂ। ਪਿੰਡਾਂ ਦੇ ਮੋਤਬਰਾਂ ਵੱਲੋਂ ਸੰਤ ਬਲਜੀਤ ਸਿੰਘ ਜੀ ਪ੍ਰਤੀ ਗਹਿਰਾ ਧੰਨਵਾਦ ਪ੍ਰਗਟਾਇਆ ਗਿਆ। ਦੱਸਣਯੋਗ ਹੈ ਕਿ ਅਜਨਾਲਾ ਤਹਿਸੀਲ ਦੇ ਐਸਡੀਐਮ ਵੱਲੋਂ ਵਿਸ਼ਵ ਮਾਨਵ ਰੂਹਾਨੀ ਕੇਂਦਰ ਨੂੰ ਗੁਰਦੁਆਰਾ ਸਮਾਧਾਂ ਬਾਬਾ ਬੁੱਢਾ ਸਾਹਿਬ ਦੇ ਬਾਹਰ 24 ਘੰਟੇ ਚੱਲਣ ਵਾਲਾ ਮੈਡੀਕਲ ਕੈਂਪ ਲਗਾਉਣ ਦੀ ਜ਼ਿੰਮੇਵਾਰੀ ਸੌਂਪੀ ਗਈ, ਜੋ ਤੁਰੰਤ ਚਾਲੂ ਕਰ ਦਿੱਤਾ ਗਿਆ ਹੈ।
ਆਪਣੇ ਪਿੰਡ ਅਵਾਨ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਜੋ ਵਿਸ਼ਵ ਮਾਨਵ ਰੂਹਾਨੀ ਕੇਂਦਰ ਸੈਂਟਰ ਵੱਲੋਂ ਜਿਹੜੇ ਵੀਰ ਇੱਥੇ ਆਏ ਸੇਵਾ ਕਰਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੀ ਟੀਮ ਨੂੰ ਅਸੀਂ ਸਤਿਕਾਰ ਦਿੰਦੇ ਆ, ਜੋ ਸਾਡੇ ਪਿੰਡ ਅਵਾਨ ਦੇ ਵਿੱਚ ਆ ਕੇ ਇਹਨਾਂ ਨੇ ਮੈਡੀਕਲ ਕੈਂਪ ਲਾਇਆ ਵਾ ਤੇ ਜਿਹੜੇ ਜ਼ਰੂਰਤਮੰਦ ਆ ਸਾਰੇ ਬੀਬੀਆਂ, ਬੱਚੇ ਪਿੱਛੇ, ਇਹਨਾਂ ਨੂੰ ਆ ਕੇ ਇਹਨਾਂ ਮੈਡੀਕਲ ਦੀ ਸਹੂਲਤ ਦਿੱਤੀ ਆ। ਤੇ ਜੋ ਕਿ ਜਿੰਨੇ ਪਿੰਡ ਆ ਇੱਧਰ 200-250 ਪਿੰਡ ਆ, ਸਾਰਿਆਂ ਦਾ ਇੰਨਾ ਨੁਕਸਾਨ ਹੋ ਚੁੱਕਾ ਵਾ ਵੀ ਕੋਈ ਵੀ ਬਾਬਾ ਬੁੱਢਾ ਸਾਹਿਬ ਵੀ ਭਰਪਾਈ ਕਰੇ ਤੇ ਕਰ ਸਕਦਾ। ਇਹ ਤੁਹਾਡੇ ਯੋਗਦਾਨ ਦੀ ਸਾਨੂੰ ਲੋੜ ਸੀ, ਜਿਹੜਾ ਤੁਹਾਂ ਆ ਕੇ ਇੱਥੇ ਅਵਾਨ ਪਿੰਡ ਦੇ ਵਿੱਚ ਯੋਗਦਾਨ ਪਾਇਆ ਵਾ। ਅਸੀਂ ਤੁਹਾਡੀ ਟੀਮ ਦਾ ਸਾਰੀ ਦਾ ਤਹਿ ਦਿਲੋਂ ਧੰਨਵਾਦ ਆ।
ਇਸ ਕੈਂਪ ਤੋਂ ਐਂਬੂਲੈਂਸਾਂ ਤੇ ਮੋਟਰ ਕਿਸ਼ਤੀਆਂ ਰਾਹੀਂ ਰਾਵੀ ਦਰਿਆ ਨਾਲ ਲੱਗਦੇ ਪਿੰਡਾਂ ਦੇ ਵਿੱਚ ਡਾਕਟਰਾਂ ਵੱਲੋਂ ਦਵਾਈਆਂ ਅਤੇ ਚਿਕਿਤਸਾ ਸਹਾਇਤਾ ਪਹੁੰਚਾਈ ਜਾ ਰਹੀ ਹੈ।